ਉੱਤੇ ਵੇਖ ਵੀ ਸਹੀ ਨਾ, ਉਹ ਬੁਟੀਕ ਸਟਾਈਲ ਨੇ, ਬੁਟੀਕ ਤੋਂ ਤਿਆਰ ਕਰਵਾਏ ਉਹਨਾਂ ਨੇ ਸੂਟ। ਜੇ ਇਦਾਂ ਦੇ ਸ਼ਾਪ ਤੇ ਮਿਲਣਗੇ ਤੇ ਕੋਈ ਗੱਲ ਨਹੀਂ, ਆਪਾਂ ਲੈ ਲਾਂਗੇ।
ਮੇਰਾ ਅੱਗੋਂ ਕੰਮ ਆ, ਉਹ ਪਹਿਲਾਂ ਕਰ ਆਵਾਂਗੇ।
ਚੱਲ ਕੋਈ ਗੱਲ ਨਹੀਂ, ਕਰ ਲੈਨੇ ਆ। ਮੈਂ ਸਬਜ਼ੀ ਧਰੀ ਤੇ ਸਬਜ਼ੀ ਚੱਲ ਬਣ ਗਈ, ਤਾਂ ਆਣ ਕੇ ਰੋਟੀ ਖਾਣ ਵਾਲੇ ਬਣਾਂਗੇ।
ਛੁੱਟੀ ਨਹੀਂ ਉਹ ਦਿੰਦੇ, ਬੜਾ ਤੰਗ ਕਰਦੇ ਆ ਇਹ ਚੀਜ਼ ਤੋਂ।
ਇਹ ਥੋੜੀ ਦਿੱਕਤ ਇੱਥੇ ਆ ਨਾ ਵੀ ਕੋਈ ਮਜਬੂਰੀ ਨਹੀਂ ਸਮਝਦੇ।
ਮਜਬੂਰੀ ਨਹੀਂ ਸਮਝਦੇ, ਉਹਨਾਂ ਨੂੰ ਆਪਣੇ ਕੰਮ ਨਾਲ ਮਤਲਬ ਆ ਬਸ।
ਤੇ ਫਿਰ ਇਦਾਂ ਕਰੋ, ਜੇ ਤੁਸੀਂ ਵੀ ਦੱਸ ਦਿਓ ਕੋਈ ਕੰਮ ਕਾਰ ਆ ਤੇ ਮੈਂ ਉਹ ਸ਼ਹਿਰ ਦਾ ਕਰ ਆਵਾਂਗਾ ਜਿਹੜਾ ਮੇਰੇ ਕੋਲ ਚਲਾ।
ਰੰਗ ਨਾ ਗਾੜੇ ਗਾੜੇ ਵੇਖ ਕੇ ਲਿਆਇਓ ਕੁੜੀ ਦੇ, ਤੇ ਨਾਲੇ ਕਾਲਾ ਤੇ ਚਿੱਟਾ ਨਾ ਵਿੱਚ ਲਿਆਇਓ ਕੋਈ, ਕਿਉਂ ਸਗਨਾਂ ਦੇ ਕੰਮਾਂ 'ਚ ਇੱਕ ਰੰਗ ਦੋ ਨਹੀਂ ਦੇਈਦੇ ਹੁੰਦੇ।
ਮੰਮੀ, ਤੁਸੀਂ ਡੇ ਹੋ, ਅੱਜ ਕੱਲ ਕੋਈ ਨਹੀਂ ਵਹਿਮ ਕਰਦਾ ਹੈਗਾ।
ਵੀਰ ਜੀ, ਆਹ ਨਾ ਪੈਸੇ ਫੜ ਲਓ, ਹਾਂ, ਆਪਣੇ ਕੋਲ ਹੀ ਰੱਖ ਲਿਓ।
ਇਹ ਪੈਸੇ ਕਾਹਦੇ ਨਾਲ?
ਉੱਥੇ ਸ਼ਾਪਿੰਗ ਵਗੈਰਾ ਨਹੀਂ ਕਰਨੀ ਤੇ ਫਿਰ ਤੁਸੀਂ ਆਪਣੇ ਕੋਲੋਂ ਹੀ ਕੱਢ ਕੇ ਦੇ ਦੇਣਾ, ਮੈਂ ਕਿੱਥੇ ਹੱਥ 'ਚ ਫੜੀ ਫਿਰਾਂਗੀ।
ਠੀਕ ਹੈ।
ਨਾਲ ਇਸ ਤਰ੍ਹਾਂ ਬੋਤਲਾਂ ਅੱਜ ਕੱਲ੍ਹ ਚੱਲਦੀਆਂ।
ਤੇ ਨਾਲੇ ਭਾਬੀ ਜੀ, ਬੁਟੀਕ ਸਟਾਈਲ ਸੂਟ ਤੁਹਾਨੂੰ ਪਤਾ ਹੀ ਹੈ ਕਿੰਨੇ ਚੱਲਣ ਦੇ ਆ।
ਨਹੀਂ ਨਹੀਂ, ਬਹੁਤ ਸੋਹਣੇ ਹੁਣ ਤਾਂ ਲੱਗੇ ਆ।
ਉਦਾਂ ਨਾਲੇ ਫਿਰ ਕਿੱਥੇ ਹੈ ਨਾ ਕੱਪੜਾ ਲੈ ਕੇ ਕਢਾਈ ਕਰਾਉਂਦੇ ਰਹਾਂਗੇ, ਤਾਂ ਉਹਨਾਂ ਨੇ ਸਗੋਂ ਆਪ ਹੀ ਰੈਡੀ ਕਰਵਾ ਦੇਣੇ ਆ।
ਤਾਈ ਜੀ, ਕੀ ਕਰਦੇ ਹੋ?
ਮੈਂ ਲੰਮੇ ਪਈ ਹਾਂ, ਸੁੱਤੀ ਹਾਂ ਜਰਾ ਕੁ, ਤੂੰ ਠਾਲਤਾ ਆਣ ਕੇ।
ਮੇਰਾ ਵੀ ਨਾ ਜੀ ਜਿਹਾ ਨਹੀਂ ਲੱਗਣ ਡਿਆ, ਮੈਂ ਤਾਈ ਜੀ ਨੂੰ ਪੁੱਛ ਕੇ ਆਉਣੀ ਆ, ਉਹਨਾਂ ਕਦੋਂ ਕੁ ਆਉਣਾ ਵਾ?
ਹੁਣ ਗਏ ਆ, ਟਾਈਮ ਤੇ ਲੱਗਣਾ ਹੀ ਆ। ਤੇ ਤੇਰੇ ਕੋਲ ਫੋਨ ਹੈਗਾ ਈ, ਤੂੰ ਹੀ ਫੋਨ ਕਰਕੇ ਪੁੱਛ ਲੈਣਾ ਸੀ।
ਮੈਂ ਸੋਚਿਆ ਚੱਲ ਰਹਿਣ ਦਿੰਦੀ ਆ, ਬਾਅਦ ਚ ਮੈਂ ਵੀ ਤੰਗ ਕਰਾਂਗੀ ਫੋਨ ਕਰਕੇ, ਕੁਝ ਸ਼ਾਪਿੰਗ ਕਰਨ ਦੇ ਹੋਣੇ ਆ।
ਤੇ ਐਡੀ ਕਾਹਲੀ ਸੀ ਤੇ ਨਾਲ ਹੀ ਚੱਲ ਜਾਣਾ ਸੀ ਤੂੰ।
ਮੈਂ ਫਿਰ ਘਰ ਦਾ ਵੀ ਵੇਖਣਾ, ਹੁਣੇ ਵਿਹਲੀ ਹੋ ਕੇ ਆਈ ਹਾਂ ਤੇ ਮੈਂ ਚੱਲ ਤਾਈ ਜੀ ਹੁਣਾਂ ਨੂੰ ਪੁੱਛ ਆਉਂਦੀ ਆ। ਤੇ ਮੈਂ ਹੈ ਨਾ, ਮੈਂ ਆਹ ਵੇਖੋ ਤਾਈ ਜੀ, ਕਿੱਡੇ ਸੋਹਣੇ ਸੂਟ ਆ। ਮੈਂ ਨਾ ਕਹਿਣ ਵੀ ਡਈ ਹਾਂ ਦੀਦੀ ਨੂੰ ਵੀ ਤੁਸੀਂ ਇਦਾਂ ਦੇ ਸੂਟ ਲਿਓ ਤੇ ਮੇਰੇ ਲਈ ਵੀ ਨਾ ਆਹ ਵਾਲਾ ਸੂਟ ਲੈ ਆਇਓ। ਆਹ ਵੇਖੋ, ਆਹ ਸੋਹਣਾ ਵਾ ਨਾ ਸੂਟ। ਮੈਂ ਕਿਹਾ ਸੀ ਇੱਕ ਇਦਾਂ ਦਾ ਮੇਰੇ ਲਈ ਲੈ ਕੇ ਆਇਓ। ਆਹ ਫਰਾਕ ਸੂਟ ਨਾ ਬੜਾ ਸੋਹਣਾ ਲੱਗਦਾ। ਮੈਂ ਸੋਚਣ ਡਈ ਸੀ ਕਿ ਦੀਦੀ ਦੇ ਨਾ ਬਰਾਤ ਵਾਲੇ ਦਿਨ ਆਹ ਵਾਲਾ ਪਾਵਾਂਗੀ। ਤੇ ਆਹ ਵੇਖੋ, ਆਹ ਵੀ ਪੀਚ ਜਿਹੇ ਕਲਰ ਦਾ ਕਿੱਡਾ ਸੋਹਣਾ ਵਾ। ਇਹ ਮੈਂ ਸੋਚਿਆ ਸੀ ਸਗਨ ਤੇ ਪਾ ਲਾਂਗੀ। ਤੇ ਇੱਕ ਆਹ ਨਾ, ਆਹ ਚੂੜੀਆਂ ਤੇ ਪਾਉਣਾ। ਮੈਂ ਉਹਨਾਂ ਨੂੰ ਕਿਹਾ ਸੀ ਕਿ ਮੇਰੇ ਲਈ ਤੇ ਸੂਟ ਨਾ ਪੱਕੇ ਲੈ ਕੇ ਆਇਓ। ਤੇ ਇਹ ਵੇਖੋ ਤਾਈ ਜੀ, ਆਹ ਵੀ ਸੋਹਣਾ ਵਾ ਨਾ?
ਸਾਰੇ ਸੋਹਣੇ ਆ ਸੂਟ, ਪਰ ਜਿਹਦਾ ਦਾ ਵਿਆਹ ਵਾ ਉਹਦੇ ਬਣਨੇ ਚਾਹੀਦੇ ਕਿ ਤੇਰੇ ਪਹਿਲਾਂ ਬਣਨੇ ਚਾਹੀਦੇ? ਤੇਰਾ ਨਾ ਡੋਲਾ ਤੋਰ ਦਈਏ।
ਨਹੀਂ ਤਾਈ ਜੀ, ਮੈਨੂੰ ਰੀਝ ਹੀ ਸੀ ਕਿ ਮੈਂ ਇਦਾਂ ਦੇ ਸੂਟ ਪਾਵਾਂਗੀ ਭੈਣ ਦੇ ਵਿਆਹ ਤੇ, ਤੇ ਆਪਣੇ ਘਰ 'ਚ ਤੇ ਹੁਣ ਭੈਣ ਦਾ ਹੀ ਵਿਆਹ ਆਉਣਾ ਵਾ, ਤੇ ਫਿਰ ਮੈਂ ਤਾਂ ਕਹਿਣ ਡਈ ਹਾਂ ਕਿ ਇਦਾਂ ਦੇ ਮੈਂ ਪਾਵਾਂਗੀ ਤੇ ਮੈਨੂੰ ਨਾ ਖੁਸ਼ੀ ਜਿਹੀ ਮਿਲੂਗੀ ਕਿ ਹਾਂ, ਮੈਂ ਭੈਣ ਦੇ ਵਿਆਹ ਤੇ ਆਪਣੀ ਮਰਜ਼ੀ ਦਾ ਪਾਇਆ।
ਤੇ ਹੁਣ ਖਰਚਾ ਪਤਾ ਕਿੰਨਾ ਹੋਣ ਡਿਆ? ਮਸਾਂ ਉਹਦਾ ਸਰ ਜੇ ਤੇ ਬੜੀ ਬਿਹਤਰ ਵਾ। ਫੜ ਤੜ ਕੇ ਪੈਸੇ ਤੇ ਖਰਚਾ ਸਰਨ ਡਿਆ ਤੇਰਾ ਪਿਓ।
ਚੱਲ ਕੋਈ ਨਹੀਂ ਆ ਤਾਈ ਜੀ, ਉਹ ਭੈਣ ਦੇ ਹੀ ਪਾਉਣੇ, ਹੋਰ ਕਿਹਦੇ ਪਾਉਣੇ ਆ? ਬਾਅਦ 'ਚ ਤੁਹਾਡੇ ਘਰ 'ਚ ਕੋਈ ਵਿਆਹ ਵੀ ਨਹੀਂ ਆਉਣਾ, ਜਿਹਦੀਆਂ ਰੀਝਾਂ ਪੂਰੀਆਂ ਕਰ ਲਾਂਗੇ। ਨਾ ਤੁਸੀਂ ਵੀਰ ਦੇ ਵਿਆਹ 'ਚ ਰੀਝਾਂ ਪੂਰੀਆਂ ਕਰਨ ਦਿੱਤੀਆਂ ਤੇ ਹੁਣ ਮੇਰੀ ਭੈਣ ਦਾ ਵਾ, ਹੁਣ ਤੇ ਮੈਨੂੰ ਆਪਣੀ ਮਰਜ਼ੀ ਕਰ ਲੈਣ ਦਿਓ, ਮਰਜ਼ੀ ਨਾਲ ਜਿੱਦਾਂ ਦਾ ਚਾਹੁੰਦੀ ਆ ਉਦਾਂ ਦੇ ਸੂਟ ਲੈ ਲੈਣ ਦਿਓ। ਤੁਸੀਂ ਤੇ ਨਾ ਬਸ ਏਦਾਂ ਹੀ ਕਰਦੇ ਰਹਿੰਦੇ।
ਕਰੋ ਤੁਸੀਂ ਆਪਣੀਆਂ ਮਰਜ਼ੀਆਂ, ਕਰਜ਼ਾਈ ਤੇ ਪਿਓ ਨੂੰ ਕਰਨਾ ਵਾ। ਤੇ ਜਾ ਪਾਣੀ ਦਾ ਘੁੱਟ ਲਿਆ ਮੇਰੇ ਵਾਸਤੇ।
ਤਾਈ ਜੀ, ਲੈ ਆਉਣੀ ਪਾਣੀ ਦਾ ਘੁੱਟ, ਪਰ ਮੇਰੇ ਇੱਕ ਅੱਧੇ ਸੂਟ ਨਾਲ ਡੈਡੀ ਨੂੰ ਕੀ ਭਾਰ ਹੋ ਜਾਣਾ ਆ। ਮੈਂ ਲਿਆ ਦਿੰਦੀ ਪਾਣੀ।
ਉਸ ਤਰ੍ਹਾਂ ਚੱਲ ਕੰਮ ਤੇ ਵਾਹਵਾ ਕੁੜੀ ਕਰਦੀ ਆ, ਪਿਆਰ ਨਾਲ ਕਰਾਉਣੀ ਆ। ਰਸੋਈ ਦਾ ਤੇ ਸਾਰਾ ਕਰ ਹੀ ਗਈ ਗੁਰਲੀਨ, ਤੇ ਹੁਣ ਪੋਚੇ ਪਾਚੇ ਲੱਗਣ ਵਾਲੇ ਆ। ਇਹਨੂੰ ਆਨੀ ਪਹਿਲਾਂ ਪੋਚੇ ਲਾ ਲਾ, ਫਿਰ ਰੋਟੀਆਂ ਚਾਰ ਲਾ ਲਾ, ਨਾਲੇ ਆਪ ਖਾ ਲਾ, ਨਾਲੇ ਮੈਨੂੰ ਦੇ ਦੇ। ਪਿਆਰ ਨਾਲ ਹੀ ਆਖੂੰ, ਕੰਮ ਕਰਾਉਂਗੀ ਤੇ ਕੋਈ ਪਿਆਰ ਨਾਲ ਹੀ ਮੈਂ।
ਵੇਖਾਂ ਤਾਈ, ਮੈਂ ਵੀ ਤਾਈ ਨੂੰ ਫੋਟੋਆਂ ਵਿਖਾਤੀਆਂ ਸੂਟਾਂ ਦੀਆਂ। ਦੱਸ ਫਿਰ ਕੀ, ਮੈਂ ਏਡੇ ਚਾਅ ਨਾਲ ਫੋਟੋਆਂ ਵਿਖਾਉਣ ਆਈ ਹਾਂ ਤੇ ਜੇ ਖਰਚਾ ਹੋਣਾ ਤੇ ਸਾਡੇ ਪਿਓ ਦਾ ਹੀ ਹੋਣਾ। ਤਾਈ ਦੇ ਪਤਾ ਨਹੀਂ ਕੀ ਢਿੱਡ ਪੀੜ ਹੁੰਦੀ ਰਹਿੰਦੀ ਆ, ਪਤਾ ਨਹੀਂ ਇਹਨਾਂ ਨੂੰ ਤਾਂ ਕੁਛ ਵਿਖਾਉਣਾ ਹੀ ਨਹੀਂ ਚਾਹੀਦਾ। ਆ ਲਓ ਤਾਈ ਜੀ ਪਾਣੀ। ਵੇਖ ਲਓ ਤਾਈ ਜੀ, ਕੋਈ ਕੰਮ ਕੁਮ ਹੈਗਾ ਤੇ ਮੈਂ ਕਰ ਦਿੰਦੀ ਆ।
ਕੰਮ ਤੇ ਉਸ ਤਰ੍ਹਾਂ ਕਰ ਹੀ ਗਈ ਸੀ ਸਾਰੇ, ਤੇ ਪੋਚਾ ਕਾਹਲੀ ਕਾਹਲੀ ਛੱਡ ਗਈ ਸੀ, ਪੋਚੇ ਲੱਗਣ ਵਾਲੇ ਆ।
ਕੋਈ ਨਹੀਂ, ਮੈਂ ਲਾ ਦਿੰਦੀ ਪੋਚੇ, ਪੋਚਿਆਂ ਦੀ ਕਿਹੜੀ ਗੱਲ ਆ।
ਹਾਂ ਚੱਲ ਠੀਕ ਆ, ਲਾ ਦੇ ਤੇ ਫਿਰ ਕੋਈ ਨਹੀਂ, ਇੱਧਰ ਆਓ ਜਾਇਆ ਕਰ, ਕੰਮ ਵੀ ਤਾਂ ਤੁਹਾਡੇ ਕਰਦੇ ਫਿਰਦੇ ਆ, ਸਵੇਰ ਤੋਂ ਨਿਕਲ ਜਾਂਦੇ ਆ, ਫਿਰ ਸ਼ਾਮਾਂ ਪੈ ਜਾਂਦੀਆਂ ਉਹਨਾਂ ਨੂੰ ਨਿੱਕੇ ਨਿੱਕੇ ਕੰਮ ਕਰਦਿਆਂ।
ਕੋਈ ਨਹੀਂ, ਮੈਂ ਆ ਜਾਇਆ ਕਰਾਂਗੀ।
ਆਹੋ।
ਫਿਰ ਮੈਂ ਲਾ ਦਾਂ ਪੋਚੇ?
ਹਾਂ ਲਾ ਦੇ। ਚੱਲ ਚੰਗਾ, ਆਪੇ ਹੀ ਕਹਿ ਤਾ ਕਿ ਮੈਂ ਪੋਚੇ ਲਾ ਦਿੰਦੀ, ਮੈਂ ਤੇ ਅੱਗੇ ਚਾਹੁਣ ਡਈ ਸੀ ਕਿ ਪੋਚੇ ਲਵਾਉਣੀ ਆ, ਉਹ ਕਿਹੜੇ ਵੇਲੇ ਆਣ ਕੇ ਕੰਮ ਕਰੂਗੀ।
ਅੰਦਰ ਤੇ ਪੋਚੇ ਲੱਗ ਗਏ ਆ, ਹੁਣ ਬਾਹਰ ਲਾਵਾਂ। ਵਿਹੜਾ ਵੀ ਕਿਤੇ ਛੋਟਾ ਵਾ, ਮੈਂ ਵੀ ਹੰਬ ਹੀ ਗਈ ਆ। ਚੱਲ ਬਾਹਰ ਝਾੜੂ ਲਾ ਹੀ ਲਿਆ, ਵੈਸੇ ਤੇ ਸਾਫ਼ ਹੀ ਲੱਗਣ ਡਿਆ। ਅੰਦਰ ਵੀ ਗੰਦ ਕਿੰਨਾ ਸੀ ਇਹਨਾਂ, ਜਿੱਦਾਂ ਕਿੰਨੇ ਦਿਨਾਂ ਦੇ ਪੋਚੇ ਨਹੀਂ ਲਾਏ ਹੁੰਦੇ। ਚੱਲ ਇੰਨਾ ਕੁ ਲਾ ਲੈਨੀ ਆ ਤੇ ਬਾਹਰ ਰਹਿਣ ਦਿੰਨੀ ਆ। ਆਖਾਂਗੀ ਤਾਈ ਜੀ ਝਾੜੂ ਲਾਤਾ ਸੀ ਤੇ ਸਾਫ਼ ਹੀ ਆ, ਨਾਲੇ ਹੋਇਆ ਵੀ ਬੱਦਲ ਆ, ਕੀ ਪਤਾ ਕਿਹੜੇ ਵੇਲੇ ਮੀਂਹ ਪੈ ਜਾਣਾ। ਇੰਨਾ ਕੁ ਕੱਢ ਲੈਨੀ ਆ। ਤਾਈ ਜੀ, ਮੈਂ ਪੋਚੇ ਤੇ ਲਾ ਆਈ ਜੇ, ਤੇ ਤੁਹਾਡਾ ਵਿਹੜਾ ਹੀ ਬੜਾ ਵੱਡਾ, ਮੈਂ ਤੇ ਥੱਕ ਹੀ ਗਈ ਝਾੜੂ ਲਾਉਂਦੀ ਲਾਉਂਦੀ। ਹਾਂ ਤੇ ਮੈਂ ਸਾਰੇ ਪੋਚਾ ਲਾਤਾ ਜੀ।
ਚੱਲ ਤੂੰ ਥੋੜਾ ਸਾਹ ਲੈ ਲਾ, ਲੰਮੇ ਪੈ ਲਾ, ਤੇ ਮੈਂ ਨਾ ਦੋ ਕੁ ਕੱਪੜੇ ਪਏ ਆ, ਚੱਲ ਉਹ ਧੋ ਲਾਂ, ਧੋ ਆਵਾਂ, ਸਰੀਰ ਤੇ ਨਹੀਂ ਮੇਰਾ ਉਸ ਤਰ੍ਹਾਂ ਠੀਕ। ਤੇ ਮੁੜ ਕੇ ਤੂੰ ਨਾ ਉੱਠ ਕੇ ਫੁਲਕੇ ਫਿਰ ਲਾਵੀਂ ਦੋ, ਨਾਲੇ ਤੂੰ ਖਾ ਲਈਂ, ਨਾਲੇ ਮੈਂ ਖਾ ਲੂੰਗੀ।
ਚਲੋ ਜੇ ਤੁਹਾਡਾ ਸਰੀਰ ਨਹੀਂ ਠੀਕ ਤੇ ਫਿਰ ਮੈਂ ਹੀ ਦੋ ਕੁ ਸੂਟ ਧੋ ਦੇਣੀ ਜਿਹੜੇ ਪਏ ਤੁਹਾਡੇ, ਤੇ ਧੋ ਕੇ ਤੇ ਫਿਰ ਮੈਂ ਫੁਲਕੇ ਲਾ ਲਾਂਗੀ, ਤੁਸੀਂ ਫਿਰ ਰੈਸਟ ਕਰ ਲਿਓ।
ਚੱਲ ਠੀਕ ਆ ਫਿਰ, ਕੱਪੜੇ ਬਾਅਦ ਚ ਧੋ ਲਾਂਗੇ ਤੇ ਤੂੰ ਥੋੜਾ ਆਰਾਮ ਕਰ ਲੈ ਤੇ ਫਿਰ ਰੋਟੀ ਪਕਾ ਲੈ।
ਮੈਂ ਫਿਰ ਹੁਣੇ ਪਕਾ ਲੈਣੀ ਰੋਟੀ, ਬਾਅਦ ਚ ਉਹਨਾਂ ਵੀ ਕੀ ਪਤਾ ਕਿਹੜੇ ਵੇਲੇ ਆ ਜਾਣਾ, ਫਿਰ ਮੈਂ ਘਰ ਦਾ ਵੀ ਕਰਨਾ ਵਾ।
ਚੱਲ ਠੀਕ ਆ ਫਿਰ।
ਮੈਂ ਫੁਲਕੇ ਲਾ ਕੇ ਫਿਰ ਕੱਪੜੇ ਧੋ ਕੇ ਫਿਰ ਕੋਈ ਨਹੀਂ ਘਰੇ ਜਾ ਕੇ ਰੈਸਟ ਕਰ ਲਾਂਗੀ।
ਚੱਲ ਠੀਕ ਆ।
ਯਾਰ ਪਤਾ ਨਹੀਂ ਕੁੜੀ ਇੱਧਰ ਹੀ ਹੋਣੀ ਆ, ਹੋਰ ਕੁੜੀ ਨੇ ਕਿੱਧਰ ਚਲ ਜਾਣਾ ਆ। ਬੂਹਾ ਵੀ ਨਹੀਂ ਘਰ ਦਾ ਬੰਦ ਕਰਕੇ ਆਈ ਕਿ ਘਰ ਦਾ ਚੰਗੀ ਤਰ੍ਹਾਂ ਦਰਵਾਜ਼ਾ ਹੀ ਬੰਦ ਕਰ ਆਵਾਂ। ਸਮਨ!
ਕੌਣ ਆ?
ਭਾਬੀ, ਸਮਨ ਇੱਧਰ ਆਈ ਆ?
ਸਮਨ ਆਹੋ ਇੱਧਰ ਹੀ ਆਈ ਆ।
ਕਿੱਥੇ ਆ?
ਉਹ ਆ ਮੇਰੇ ਲਾਗੇ ਬੈਠੀ ਸੀ ਇੱਥੇ, ਚਾਹ ਚੂ ਪੀਣ ਡਏ ਆ ਤੇ ਮੁੜ ਕੇ ਆਂਦੀ, ਲਿਆਓ ਤੁਹਾਡੇ ਮੈਂ ਕੱਪੜੇ ਧਵਾ ਦਾਂ। ਕੱਪੜੇ ਧੋਣ ਵਾਲੇ ਪਏ। ਮੈਂ ਤੇ ਬਥੇਰਾ ਆਖਣ ਡਈ, ਕੋਈ ਗੱਲ ਨਹੀਂ, ਆਪੇ ਗੁਰਲੀਨ ਕਰ ਲੂ ਆਣ ਕੇ।
ਚਲੋ ਕੰਮ
ਆਂਦੀ ਚੱਲ ਕੋਈ ਗੱਲ ਨਹੀਂ, ਮੈਂ ਕਰਾ ਦਿੰਨੀ ਆ, ਮੈਂ ਕੀ ਕਰਨਾ ਵਿਹਲੀ ਨੂੰ।
ਨਹੀਂ ਵਧੀਆ ਆ, ਕੰਮ ਕਰਨਾ ਹੀ ਚਾਹੀਦਾ, ਫਿਰ ਕੀ ਆ, ਤੁਸੀਂ ਵੱਡੇ ਜੋ, ਤੁਸੀਂ ਆਰਾਮ ਨਾਲ ਬਹੁਤ ਸਗੋਂ ਕੁੜੀਆਂ ਕੋਲ ਜੋ ਵੀ ਘਰ ਬਾਹਰ ਦਾ ਕਰਾਇਆ ਕਰੋ ਤੇ ਮਾੜਾ ਮੋਟਾ ਸਮਝਾਇਆ ਕਰੋ ਜੋ ਵੀ ਹੁਣ ਘਰ ਦਾ ਕਰਨਾ ਵਿਆਹ ਤੱਕ।
ਨਹੀਂ ਕਰਦੀਆਂ ਵਿਚਾਰੀਆਂ, ਜਦੋਂ ਆਉਂਦੀਆਂ ਕਰਦੀਆਂ ਕੰਮ ਤੇ। ਉਹਨਾਂ ਨੂੰ ਵੀ ਪਤਾ ਹੁੰਦਾ ਕਿ ਭਰਜਾਈ ਸਾਡੀ ਸਾਡੇ ਨਾਲ ਚੱਲ ਜਾਂਦੀ ਤੇ ਕੰਮ ਤੇ ਪਿੱਛੇ ਕਰਨਾ ਪੈਂਦਾ।
ਆਹੋ, ਹੁਣ ਘਰ ਵੀ ਨਾ ਬੂਹੇ ਖੁੱਲੇ ਛੱਡ ਆਈ ਆ ਉਤਰਾ ਹੀ।
ਅੱਛਾ, ਮੈਂ ਸਗੋਂ ਆਖਣ ਡਈ, ਮੈਂ ਘਰ ਦੱਸ ਕੇ ਆਈ ਆ।
ਮੈਂ ਤਾਂ ਆਇਆ ਹੁਣੇ ਤੇ ਵੇਖਿਆ ਬੂਹੇ ਖੁੱਲੇ ਸੀ ਤੇ ਮੈਂ ਸੋਚਿਆ ਫਿਰ ਉਧਰ ਹੀ ਗਈ ਹੋਣੀ ਆ।
ਆਹ ਨਹੀਂ, ਹੋਰ ਉਹਨਾਂ ਨੇ ਕਿੱਧਰ ਜਾਣਾ, ਇੱਥੇ ਹੀ ਆਈ ਸੀ। ਆਹ ਡਈ ਆਖਣ, ਮੈਂ ਤਾਈ ਜੀ ਕੱਲੀ ਆ ਘਰ, ਮੇਰਾ ਜੀ ਨਹੀਂ ਲੱਗਣ ਡਿਆ। ਤੇ ਮੈਂ ਆਂਦੀ, ਮੈਂ ਕਿਹਾ ਚੱਲ ਤਾਈ ਵੱਲ ਹੋ ਆਉਣੀ ਆ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਕੱਲੀ ਹੁੰਨੀ ਘਰ ਤੇ ਆ ਜਾਇਆ ਕਰ। ਤੇ ਉਹਨਾਂ ਨੂੰ ਤਾਂ ਕਿਸੇ ਨਾ ਕਿਸੇ ਕੰਮ ਨੂੰ ਜਾਣਾ ਹੀ ਪੈਂਦਾ ਵਾ।
ਆਹੋ, ਉਹ ਤੁਰੇ ਹੀ ਰਹਿੰਦੇ ਆ ਰੋਜ਼, ਹੁਣ ਛੋਟਾ ਮੋਟਾ ਵੀ ਕੰਮ ਪਿਆ।
ਹਾਂ, ਤੇ ਜੇ ਕੰਮ ਆ ਕੋਈ ਤੇ ਮੈਂ ਮਾਰਾਂ ਆਵਾਜ਼?
ਨਹੀਂ ਨਹੀਂ, ਕਰਨ ਦੋ ਕੰਮ, ਕੋਈ ਗੱਲ ਨਹੀਂ, ਆਪੇ ਆ ਜਾਊਗੀ ਕੰਮ ਕਰਕੇ, ਐਡੀ ਜਲਦੀ ਨਹੀਂ ਆ। ਚਲੋ ਫਿਰ ਭਾਬੀ, ਉਹ ਤੁਸੀਂ ਸਿਆਣੇ ਜੋ, ਜੋ ਵੀ ਕੰਮ ਆ ਕਾਰ ਆ ਤੇ ਤੁਸੀਂ ਆਪ ਵੇਖ ਲਿਆ ਕਰੋ। ਕੁੜੀਆਂ ਨੂੰ ਤੇ ਚਲੋ ਨਹੀਂ ਪਤਾ ਨਿਆਣੀਆਂ ਨੂੰ, ਤੇ ਤੁਸੀਂ ਇੱਥੇ ਹੀ ਬੈਠੇ ਰਹਿੰਦੇ ਤੇ ਫਿਰ ਉਹਨਾਂ ਲਾਗੇ ਉੱਧਰ ਹੀ ਚੱਲ ਜਿਆ ਕਰੋ। ਹਾਂ, ਨਾਲੇ ਕੋਈ ਕੰਮ ਧੰਦਾ ਜੋ ਵੀ ਆ ਕਰਾ ਲਿਆ।
ਨਹੀਂ, ਫਿਰ ਸਾਰਿਆਂ ਦੇ ਗਿਆਨੀ ਨਾ ਸਰਦਾ, ਘਰ ਵੀ ਫਿਰ ਕੋਈ ਨਾ ਕੋਈ ਆ ਜਾਂਦਾ ਤੇ ਬੂਹਾ ਖੁੱਲਾ ਹੁੰਦਾ ਵਾ।
ਆਹੋ, ਇਹ ਤਾਂ ਗੱਲ ਤੁਹਾਡੀ ਠੀਕ ਆ। ਚਲੋ ਫਿਰ ਹੁਣ ਜੋ ਵੀ ਗਾਂਹ ਸਗਨ ਵਿਹਾਰ ਕਰਨੇ ਆ ਤੁਸੀਂ ਕਰਨੇ, ਮੈਨੂੰ ਤਾਂ ਕਿਸੇ ਚੀਜ਼ ਦਾ ਪਤਾ ਨਹੀਂ ਆ, ਤੇ ਆਪੇ ਹੀ ਆ ਜਿਓ ਨਾ, ਕਿਉਂਕਿ ਰਿਸ਼ਪਾਲ ਆਵਾਜ਼ ਮਾਰਨ ਆਏ ਤਾਂ ਅਸੀਂ ਫੇਰ ਹੀ ਜਾਣਾ ਆ।
ਨਹੀਂ ਨਹੀਂ, ਆਇਆ ਕਰਾਂਗੇ ਅਸੀਂ ਤੇ ਆਪ ਹੀ ਤੇ ਕੰਮ ਸ਼ੁਰੂ ਕੀਤਾ ਸਾਰਾ ਇਹ। ਆਪ ਰੰਭ ਕੇ ਆਪ ਥੋੜਾ ਪਿਛਾਂਹ ਹੋ ਜਾਣਾ ਵਾ। ਕਰਾਂਗੇ, ਸਾਰੇ ਕੰਮ ਕਰਾਂਗੇ।
ਆ ਮੈਨੂੰ ਤਾਂ ਹੁਣ ਮੈਂ ਡਿਆ ਛੁੱਟੀ ਮੰਗਣ ਤੇ ਨਹੀਂ ਦਿੰਦੇ, ਤੁਹਾਨੂੰ ਵਿਆਹ ਤੋਂ 4 ਕੁ ਦਿਨ ਪਹਿਲੇ ਮਸਾਂ ਮਿਲਣੀ ਆ, 4 ਕੁ ਦਿਨ ਦੀ ਛੁੱਟੀ।
ਆ ਚੱਲ ਕੋਈ ਗੱਲ ਨਹੀਂ, ਜਾਂਦਾ ਵਾ ਲਵ ਨਾਲ ਸਾਰੇ ਕੰਮ ਕਰਾਉਂਦਾ ਵਾ।
ਹੁਣ ਆਪ ਹੀ ਵੇਖ ਲਿਓ ਇਹ ਨਾ, ਕਿਉਂਕਿ ਹਰ ਪ੍ਰੋਗਰਾਮ ਤੇ ਸੁਨੇਹਾ ਭੇਜਣਾ ਤੇ ਫੇਰ ਹੀ ਆਉਣਾ ਆ ਤੁਸੀਂ।
ਨਹੀਂ, ਅਸੀਂ ਆਪ ਹੀ ਆਵਾਂਗੇ ਕਿ ਸੁਨੇਹਾ ਕਿਉਂ ਉਡੀਕਣਾ ਸੀ।
ਹੁਣ ਆਪ ਤੁਸੀਂ ਜਾਂ ਗਾਂਹ ਹੋ ਕੇ ਕੰਮ ਕਰਨੇ, ਤੁਸੀਂ ਵੇਖ ਹੀ ਲਿਆ ਸੀ ਲਵ ਦੇ ਵਿਆਹ 'ਚ, ਲਵ ਨੂੰ ਕੋਈ ਚੀਜ਼ ਦਾ ਪਤਾ ਨਹੀਂ, ਸਾਰੇ ਕੰਮ ਮੈਂ ਆਪਣੇ ਹੱਥੀਂ ਕੀਤੇ ਸੀ। ਤੇ ਹੁਣ ਉਹ ਤੇ ਚਲੋ ਕਰਨ ਡਿਆ ਲਵ ਤੇ ਫੇਰ ਕਰਨ ਡਿਆ ਜੋ ਵੀ ਆ, ਪਰ ਤੁਸੀਂ ਵੀ ਮਾੜਾ ਜਿਹਾ ਕੁੜੀਆਂ ਲਾਗੇ ਚੱਲ ਜਿਆ ਕਰੋ ਹੁਣ।
ਨਹੀਂ, ਮੈਨੂੰ ਪਤਾ ਤੁਸੀਂ ਕੰਮ ਸਾਰੇ ਕੀਤੇ, ਤਾਂ ਹੀ ਤਾਂ ਆਪਾਂ ਅੱਗੇ ਹੋ ਕੇ ਕਰਨ ਡਏ ਆ। ਸਭ ਕਾਹੇ ਦਾ ਮੈਨੂੰ ਪਤਾ ਵਾ, ਜਿਸ ਤਰ੍ਹਾਂ ਤੁਸੀਂ ਸਾਡਾ ਕੰਮ ਸਾਂਭਿਆ ਸੀ ਨਾ, ਅਸੀਂ ਵੀ ਇਸ ਤਰ੍ਹਾਂ ਹੀ ਸਾਂਭਾਂਗੇ। ਜੇ ਸਾਨੂੰ ਤੁਹਾਡੀ ਫਿਕਰ ਵਾ ਨਾ, ਤਾਂ ਹੀ ਤੇ ਕੱਲ ਮੈਂ ਤੈਨੂੰ ਪੈਸੇ ਫੜਾਏ ਆ ਕਿ ਐਵੇਂ ਨਾ ਤੂੰ ਪੈਸਿਆਂ ਨੂੰ ਇੱਧਰ ਉੱਧਰ ਹੱਥ ਪੱਲਾ ਮਾਰੀਂ ਤੇ ਫੜ ਕੇ ਪੈਸੇ ਤੇ ਆਪਣਾ ਕੰਮ ਕਰੋ ਜਿਹੜਾ ਕਰਨਾ ਵਾ।
ਨਹੀਂ, ਇਹ ਤੇ ਤੁਹਾਡਾ ਚਲੋ ਬਹੁਤ ਧੰਨਵਾਦ ਆ, ਸਾਰਤਾ ਤੁਸੀਂ, ਨਹੀਂ ਤੇ ਮੈਨੂੰ ਕਿਸੇ ਨੇ ਵੀ ਲਾਰਾ ਲਾਇਆ, ਕੀ ਪਤਾ ਅੱਜ ਦੇਣੇ ਸੀ, ਕੱਲ ਦੇਣੇ ਸੀ। ਤੇ ਚਲੋ ਹੁਣ ਤੁਸੀਂ ਦੇਤੇ ਆ ਤੇ ਕੰਮ ਧੰਦਾ ਚੱਲ ਪਿਆ ਆ, ਕੁੜੀਆਂ ਗਈਆਂ ਕੱਪੜੇ ਕੁੱਪੜੇ ਬਣਾਉਣ, ਪੈਸੇ ਹੈਗੇ ਆ ਤੇ ਹੁਣ ਉਧਰ ਤੇ ਲਾਰਾ ਸੀ, ਕੀ ਪਤਾ ਕਦੋਂ ਮਿਲਣੇ ਸੀ, ਕਦੋਂ ਨਹੀਂ।
ਹਾਂ।
ਚਲੋ ਫਿਰ ਮੈਂ ਜਾਨਾ ਭਾਬੀ, ਜਦੋਂ ਫ੍ਰੀ ਹੋ ਜਾਏਗੀ ਨਾ ਤੇ ਭੇਜ ਦਿਓ ਉਹਨੂੰ ਫਿਰ ਘਰ ਨੂੰ।
ਤੇ ਚੱਲ ਠੀਕ ਆ, ਮੈਂ ਭੇਜ ਦਿੰਨੀ ਆ, ਤੇ ਜੇ ਚਾਹ ਚੂਹ ਪੀਣੀ ਆ ਤੇ ਫਿਰ
ਨਹੀਂ ਨਹੀਂ, ਚਾਹ ਪੀਤੀ ਥੋਤੋਂ ਤੋਂ, ਫੈਕਟਰੀ ਚੋਂ ਪੀਤੀ ਸੀ ਤੇ ਹੁਣ ਸ਼ਾਮ ਦਾ ਟਾਈਮ ਆ, ਹੁਣ ਰੋਟੀ ਖਾਵਾਂਗੇ ਘੜੀ ਕੁ ਨੂੰ।
ਚੱਲ ਕੋਈ ਨਹੀਂ, ਆ ਜਾਂਦੀ ਆ।
ਚਲੋ ਠੀਕ। ਚੱਲ ਇੱਕ ਗੱਲ ਹੈਗੀ ਆ ਕਿ ਲਵ ਦਾ ਬੜਾ ਸੁੱਖ ਆ ਕਿ ਸਾਰਾ ਕੰਮਕਾਰ ਕਰੀ ਜਾਣ ਡਿਆ ਆ ਤੇ ਗੁਰਲੀਨ ਵੀ ਸਿਆਣੀ ਆ ਉਸ ਤਰ੍ਹਾਂ, ਗੁਰਲੀਨ ਵੀ ਸਾਰਾ ਕੁਝ ਪਤਾ ਆ ਉਹਨੂੰ ਲੈਣ ਦੇਣ ਦਾ ਕਿੱਦਾਂ ਕਰਨਾ ਆ, ਤੇ ਗੁਰਲੀਨ ਵੀ ਚੱਲ ਕਰੀ ਜਾਂਦੀ ਆ ਨਾਲ। ਮੇਰਾ ਚਲੋ ਨਾ ਛੁੱਟੀਆਂ ਦਾ ਹੁੰਦਾ ਤੇ ਬੜਾ ਹੋਣਾ ਸੀ ਕਿ ਕੰਮਕਾਰ ਵੀ ਕਰਨਾ ਪੈਣਾ ਸੀ। ਚੱਲ ਮੈਂ ਵੇਖ ਲਾਂ ਡੰਗਰਾਂ ਨੂੰ, ਫਿਰ ਪਾਣੀ ਧਾਣੀ ਡਾਹ ਲਾਂ ਤੇ ਫੇਰ ਹੀ ਜਾਨਾ ਹੁਣ। ਪਾਣੀ ਵੇਖ ਲਾਂ ਡੰਗਰਾਂ ਨੂੰ ਕਿੱਦਾਂ ਆ। ਸ਼ੋ ਸ਼ੋ। ਪਾਣੀ ਤੇ ਡਾਹਿਆ ਡੁਹਿਆ ਹੀ ਆ ਲੱਗਦਾ। ਤੇ ਫਿਰ ਪੱਠੇ ਕਰ ਲਾਂ ਮੈਂ, ਪੱਠੇ ਕੁਤਰ ਲਾਂ ਉਨੀ ਦੇਰ ਤੇ ਰੇਤੀ ਲਾ ਲਾਂ ਟੋਕੇ ਨੂੰ ਮਾੜੀ ਜਿਹੀ। ਛੁਰੀਆਂ ਵਾਹਵਾ ਮੋਟੀਆਂ ਹੀ ਹੋ ਗਈਆਂ, ਚਿਣਾਉਣ ਵਾਲੀਆਂ ਆ। ਵੇਖਦਾ ਨਹੀਂ ਤੇ ਕਿਸੇ ਦਿਨ ਖੋਲ ਕੇ ਖੜਦਾ, ਚਿਣਾ ਕੇ ਲੈ ਕੇ ਆਉਣਾ ਇਹਨਾਂ ਨੂੰ। ਚਲੋ।
ਅੱਜ ਤੇ ਨਾਲ ਸਾਰੀ ਦਿਹਾੜੀ ਲੰਘ ਗਈ। ਹੋਰ ਭਾਬੀ ਜੀ ਨੂੰ ਕੱਪੜੇ ਹੀ ਕੀਤੇ ਗਏ। ਪਰ ਇੰਨਾ ਸ਼ੁਕਰ ਬੜਾ ਵਾ, ਸਾਰਿਆਂ ਦੇ ਕੱਪੜੇ ਸੀਤੇ ਗਏ ਆ।
ਕੋਈ ਗੱਲ ਨਹੀਂ।
ਮੈਂ ਲੈ ਜਾਣਾ ਤੇ ਫੜ ਕੇ।
ਕੋਈ ਨਹੀਂ ਵੀਰ ਜੀ, ਫੜ ਲੈਂਦੇ।
ਕੋਈ ਗੱਲ ਨਹੀਂ, ਫੜ ਲਈ।
ਬੜਾ ਟਾਈਮ ਵੈਸੇ ਲੱਗ ਜਾਂਦਾ ਯਾਰ ਸ਼ਹਿਰ ਦਾ ਹਨਾ।
ਹਾਂਜੀ।
ਮੈਂ ਤਾਂ
ਅੱਜ ਲੱਗਦਾ ਬੋਰ ਹੋ ਗਏ ਹੋ।
ਸਹੀ ਗੱਲ ਹੀ ਕਰ ਲਈ ਨਾ, ਅਗਲੀ ਵਾਰ ਡਿਊਟੀ ਚਾਚਾ ਜੀ ਦੀ ਲਾਉਣੀ ਪੈਣੀ ਹੈ ਨਾਲ। ਜਿਹੜਾ ਮੈਂ ਸੋ ਕੰਮ ਗਿਆ ਸੀ ਉਹਨਾਂ ਚੋਂ ਵੀ ਇੱਕ ਹੀ ਹੋਇਆ, ਦੂਜੇ ਫੇਰ ਅੜ ਗਏ, ਹੁਣ ਕੱਲ ਜਾਣਾ ਪੈਣਾ ਮੈਨੂੰ।
ਚੱਲ ਕੋਈ ਗੱਲ ਨਹੀਂ, ਕਰ ਆਇਓ ਸਵੇਰੇ ਤੁਸੀਂ।
ਤੇ ਹੁਣ ਇਦਾਂ ਕਰੀ ਜਾ ਕੇ ਨਾ ਸਮਾਨ ਰੱਖ ਕੇ।
ਥੱਕੀਆਂ ਭਾਵੇਂ ਆਪਾਂ ਜਿੰਨੀਆਂ ਮਰਜ਼ੀਆਂ ਨਾ, ਜਦੋਂ ਅਸੀਂ ਜਿਹੜੇ ਕੱਪੜੇ ਲਿਆਂਦੇ ਨਾ ਵੇਖੇ ਤੇ ਬੜਾ ਹੀ ਚਾਅ ਚੜਨਾ। ਉੱਥੇ ਲੈਣ ਗਿਆ ਤੇ ਹੋਰ ਹੁੰਦਾ ਤੇ ਘਰ ਆਣ ਕੇ ਹੋਰ ਹੁੰਦਾ।
ਖੋਜੇ ਨਾ ਨਾਬੋ।
ਹਾਂਜੀ ਵੀਰ ਜੀ, ਮੈਂ ਖੁਸ਼ ਹਾਂ।
ਨਾ ਵੀ ਏਦਾਂ ਕਰਾਂਗੇ, ਮੰਮੀ ਉਹਨਾਂ ਨੂੰ ਕੱਪੜੇ ਵਿਖਾ ਕੇ ਨਾ ਤੇ ਕੱਲ ਸੀਪਣੇ ਦੇ ਆਵਾਂਗੇ, ਪੈਰ ਤੇ ਪੈਰ ਨਹੀਂ ਮਿਲਦੇ ਹੈਗੇ।
ਕੋਈ ਨਹੀਂ, ਠੀਕ
ਹੁਣ ਇਦਾਂ ਕਰੋ, ਬਾਕੀ ਗੱਲਾਂ ਕਰ ਲਿਓ ਅੰਦਰ ਜਾ ਕੇ ਕਿ ਜਾਂ ਇੱਥੇ ਭਿੱਜ ਕੇ ਅੰਦਰ ਜਾਣਾ ਵਾ?
ਆ ਜਾਓ।
ਚਲੋ, ਬੱਦਲ ਕਿੰਨਾ ਚੜਿਆ ਵਾ। ਮੈਂ ਤੇ ਇਹ ਸੋਚਣ ਡਿਆ, ਧੰਨ ਬਹਾਦਰੀ ਵਿਚਾਰੇ ਦੁਕਾਨਦਾਰਾਂ ਦੀ, ਜਿਹੜਾ ਬੀਬੀਆਂ ਨੇ ਸੂਟ ਤੇ ਇੱਕ ਦੋ ਲੈਣਾ ਹੁੰਦਾ ਵਾ ਤੇ ਇੰਨੇ ਸੂਟ ਫਲਾਉਣੇ, ਉਹਨਾਂ ਵਿਚਾਰਿਆਂ ਫੇਰ ਖਲਾਰਾ ਇਕੱਠਾ ਕਰਕੇ ਰੱਖਣਾ। ਪੈਸੇ ਵੱਟਣੇ ਸੌਖੇ ਨਹੀਂ ਆ। ਵੈਸੇ ਧੰਨ ਬਹਾਦਰੀ ਦੁਕਾਨਦਾਰਾਂ ਦੀ ਜਿਹੜੇ ਬੀਬੀਆਂ ਨਾਲ ਇੰਨਾ ਸਿਰ ਖਪਾਉਂਦੇ ਆ। ਮੈਂ ਇੱਕੋ ਹੀ ਦਿਨ ਗਿਆ ਵਾਂ ਤੇ ਮੇਰਾ ਐਂ ਸਿਰ ਪਾਟਣ ਡਿਆ ਵੀ ਪਤਾ ਨਹੀਂ ਕੀ ਹੋ ਚੱਲਿਆ ਵਾ। ਤੇ ਉਹ ਵਿਚਾਰੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਤੇ ਸਾਰਾ ਦਿਨ ਕਸਟਮਰਾਂ ਨਾਲ ਡੀਲ ਕਰਦੇ ਆ। ਪੈਸਾ ਕਮਾਉਣਾ ਸੌਖਾ ਨਹੀਂ ਆ। ਮੇਰੇ ਹਿਸਾਬ ਨਾਲ ਤੇ ਸੁੱਤੇ ਪਏ ਵੀ ਸੂਟਾਂ ਨੂੰ ਤੈਅ ਹੀ ਲਾਉਂਦੇ ਰਹਿੰਦੇ ਹੋਣੇ ਆ।
ਮੰਮੀ, ਟੀਵੀ ਵੇਖਣ ਡੇ ਤੁਸੀਂ ਤਾਂ ਆਂਦੇ ਰਹਿੰਦੇ ਵੀ ਅੱਖਾਂ ਪੀੜ ਹੁੰਦੀਆਂ ਮੇਰੀਆਂ।
ਆ 2 ਮਿੰਟ ਖਬਰਾਂ ਆਉਣ ਲੱਗੀਆਂ ਸੀ ਤੇ ਮੈਂ ਕਿਹਾ ਚੱਲ ਵੇਖ ਲੈਨੀ ਆ। ਆ ਗਏ ਜੇ?
ਆ ਗਏ ਮੰਮੀ।
ਸ਼ਾਮਾਂ ਹੀ ਪੈ ਗਈਆਂ ਵੇਖ ਲਾ।
ਮੰਮੀ, ਹੈ ਤਾਂ ਸਹੀ ਆ, ਮੈਂ ਤਾਂ ਅੱਗੇ ਆਨੀ ਆ ਇੰਨਾ ਹੀ ਸ਼ੁਕਰ।
ਸਮਨ, ਆ ਪਾਣੀ ਲੈ ਕੇ ਆ ਇਹਨਾਂ ਵਾਸਤੇ।
ਮੰਮੀ, ਪਾਣੀ ਨਹੀਂ ਪੀਣਾ ਹੈਗਾ ਨਾ ਪੀਣਾ।
ਆਹੋ, ਤੇ ਸਵੇਰ ਦੀ ਆਈ, ਆਖਣ ਡਈ ਮੇਰੇ ਜੀ ਨਹੀਂ ਲੱਗਣ ਡਿਆ। ਉਹ ਸਵੇਰ ਦੀ ਇੱਥੇ ਹੀ ਆਈ, ਮੇਰੇ ਕੋਲ ਹੀ ਆ।
ਸਮਰ, ਪਾਣੀ ਨਾ ਲਿਆਈ, ਅਸੀਂ ਨਹੀਂ ਪੀਣਾ।
ਸਿੱਧਾ ਕਹੋ ਹਾਂ ਕਿ ਸਮੋਸਿਆਂ ਨਾਲ ਕੋਲਡ ਡਰਿੰਕ ਪੀ ਕੇ ਆਏ ਆ ਤੇ ਤੇ ਤੁਹਾਨੂੰ ਕਿੱਥੇ ਲੱਗਣੀ ਆ?
ਆਹੋ, ਹੁਣ ਇਹਨਾਂ ਨੂੰ ਕਿੱਥੋਂ ਪਾਣੀ ਲੰਘਣਾ? ਤੈਨੂੰ ਮੈਂ ਕਿੰਨੀ ਵਾਰ ਕਿਹਾ ਕਿ ਤਲੀਆਂ ਚੀਜ਼ਾਂ ਨਾ ਖਾਇਆ ਕਰੋ, ਉਹ ਤਰ੍ਹਾਂ ਹੀ ਢਿੱਡ ਪੀੜ ਢਿੱਡ ਪੀੜ ਕਰਦੀ ਰਹਿੰਦੀ ਆ।
ਉਹ ਮੰਮੀ, ਹਫਤੇ ਦਾ ਹੀ ਨਹੀਂ ਖਾਣਾ ਨਹੀਂ ਕੁਝ ਹੁੰਦਾ। ਉਹ ਜੇ ਡੇਲੀ ਆਪਾਂ ਤਲੀਆਂ ਚੀਜ਼ਾਂ ਖਾਂਦੇ ਆ ਤੇ ਫਿਰ ਚਲੋ ਸਾਈਡ ਇਫੈਕਟ ਹੁੰਦਾ ਹੀ ਆ।
ਮੰਮੀ, ਭੁੱਖ ਲੱਗੀ ਸੀ।
ਕੱਪੜੇ ਤੇ ਜਿਹੜਾ ਟਾਈਮ ਲੱਗਣਾ ਹੀ ਲੱਗਣਾ ਸੀ, ਆ ਖਾਣ ਪੀਣ ਤੇ ਕਿੰਨਾ ਟਾਈਮ ਭੰਨਿਆ ਹੋਊਗਾ। ਨਨਾਣ ਭਰਜਾਈ ਇੱਕੋ ਜਿਹੀਆਂ ਹੈਗੀਆਂ। ਜੇ ਏਡੀ ਭੁੱਖ ਹੀ ਲੱਗੀ ਸੀ ਤੇ ਫਿਰ ਜੂਸ ਪੀ ਲੈਂਦੀਆਂ। ਖਾਣ ਵਾਲੀ ਚੀਜ਼ ਤੇ ਤੁਸੀਂ ਖਾਣੀ ਨਹੀਂ ਹੁੰਦੀ, ਸਮੋਸੇ ਖਾ ਲਓ ਤੁਸੀਂ। ਨੀ ਖਲੋ ਜਾ ਹਾਂ, ਤੂੰ ਏਡੀ ਕਾਹਲੀ, ਸਾਰਿਆਂ ਵੇਖਣੇ ਆ ਕੱਪੜੇ। ਲਿਆਓ ਵਿਖਾਓ ਹਾਂ ਕਿਹੜਾ ਕਿਹੜਾ ਵਾ ਸੂਟ। ਮੈਂ ਕਿਹਾ ਸੀ ਵੀ ਚਿੱਟਾ ਰੰਗ ਨਹੀਂ ਲਿਆਉਣਾ ਤੇ ਆ ਫੇਰ ਚਿੱਟਾ ਪਹਿਲਾਂ ਹੀ ਕੱਢ ਕੇ ਵਿਖਾਲਤਾ ਮੈਨੂੰ। ਇਹ ਕਿਹਦਾ ਸੂਟ ਚਿੱਟਾ?
ਮੰਮੀ, ਮੇਰਾ।